ਹਾਂਜੀ ਐਮਐਲਏ ਸਾਹਿਬ, ਆਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਹੈ ਮਾਮਲਾ, ਕੀ ਗੱਲਬਾਤ?
ਮਾਮਲਾ ਤੁਹਾਨੂੰ ਪਤਾ ਵੀ ਕੱਲ ਇੱਥੇ ਇੱਕ ਟ੍ਰੀਟਮੈਂਟ ਪਲਾਂਟ ਦੀ ਜਗ੍ਹਾ ਨੂੰ ਲੈ ਕੇ ਕੋਈ ਰੌਲਾ ਪਿਆ ਸੀਗਾ। ਉਹਦੇ ਵਿੱਚ ਕੀ ਗੱਲ ਲੈਣ ਦੇਣ ਦੀ ਹੋਈ, ਕੀ ਨਾ ਹੋਈ, ਇਹ ਤਾਂ ਜਿਹੜੇ ਬੰਦੇ ਪੀੜਤ ਉਹੀ ਦੱਸ ਸਕਦੇ ਨੇ। ਪਰ ਜਿਹੜਾ ਇਹਦੀ ਪੁਲਿਸ ਦੀ ਭੂਮਿਕਾ ਉਹ 'ਚ ਬਹੁਤ ਮਾੜੀ ਰਹੀ ਹੈ। ਬਿਨਾਂ ਜਿਹੜੀ ਕੰਪਲੇਂਟ ਤੋਂ, ਬਿਨਾਂ ਕਿਸੇ ਗੱਲ ਤੋਂ ਇੱਕ ਕਿਸਾਨ ਨੂੰ ਜੋ ਆਪਣੀ ਜ਼ਮੀਨ ਵੇਚ ਕੇ ਆਪਣੇ ਘਰ ਜਾ ਰਿਹਾ, ਪਹਿਲਾਂ ਉਹਨਾਂ ਨੂੰ ਪੁਲਿਸ ਦੇ ਨਜਾਇਜ਼ ਹਾਲਤ ਦੇ ਵਿੱਚ ਉਹਨਾਂ ਨੇ ਥਾਣੇ ਦੇ ਵਿੱਚ ਰੱਖਿਆ ਤੇ ਉਹਨਾਂ ਤੇ ਦਬਾਅ ਬਣਾਇਆ, ਕੋਈ ਡਿਮਾਂਡ ਕੀਤੀ ਉਹਨਾਂ ਦੇ ਮੁਤਾਬਕ ਕੋਈ ਸਾਤੋਂ ਪੈਸੇ। ਜੋ ਮੈਨੂੰ ਫੋਨ ਆਇਆ ਵੀ ਉਹਨਾਂ ਤੋਂ ਰਜਿਸਟਰੀ ਦੇ ਵਿੱਚੋਂ ਜਿਹੜੇ ਹੈ ਜੋ ਕਰਾਈ ਆ ਜ਼ਮੀਨ ਦਿੱਤੀ, ਉਹ ਚੋਂ ਪੈਸਿਆਂ ਦੇ ਦਬਾਉਣ ਵਾਸਤੇ ਜਿਹੜਾ ਐਸਐਚਓ ਦਬਾਅ ਪਾ ਰਿਹਾ। ਮੈਂ ਐਸਐਚਓ ਨਾਲ ਵੀ ਗੱਲ ਕੀਤੀ ਤਾਂ ਉਹਨੇ ਵੀ ਕਿਹਾ ਜੀ ਮੇਰੇ ਕੋਲ ਇਹਨਾਂ ਦੇ ਖਿਲਾਫ ਕੰਪਲੇਂਟ ਆਈ ਹੈ, ਮੈਂ ਉਹਦੀ ਗੱਲਬਾਤ ਕਰ ਰਿਹਾ। ਤਾਂ ਮੈਨੂੰ ਉਹਦੀਆਂ ਗੱਲਾਂ ਤੋਂ ਲੱਗਿਆ ਵੀ ਇਹਦੀ ਜਿਹੜੀ ਐਸਐਚਓ ਦੀ ਮੇਰੇ ਵਿੱਚ ਜਿਹੜੀ ਹੈਗੀ ਆ ਇਨਵੋਲਵਮੈਂਟ ਹੈ। ਤੇ ਉਸ ਤੋਂ ਬਾਅਦ ਮੇਰੇ ਫੋਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹ ਉੱਥੇ ਜਿਹੜਾ ਉਹਨਾਂ ਨੂੰ ਡਰਾਉਂਦਾ ਰਿਹਾ ਵੀ ਮੈਂ ਤੁਹਾਡੇ ਤੇ ਪਰਚਾ ਦਰਜ ਕਰ ਦੂੰ, ਮੈਂ ਤੁਹਾਡੇ ਨੂੰ ਇਦਾਂ ਕਰ ਦੂੰ। ਉਹਨਾਂ ਨੂੰ ਮਤਲਬ ਕਿ ਉਹਨਾਂ ਤੇ ਜਿਹੜਾ ਉਹ ਲੈਣ ਦੇਣ ਨੂੰ ਲੈ ਕੇ ਉਹਨਾਂ ਤੇ ਦਬਾਅ ਬਣਾਉਂਦਾ ਰਿਹਾ ਐਸਐਚਓ ਧਨੌਲਾ। ਤਾਂ ਜਦੋਂ ਮੈਨੂੰ ਫੇਰ ਪਤਾ ਲੱਗਿਆ, ਬੰਦਿਆਂ ਨੇ ਜਦੋਂ ਦੁਬਾਰਾ ਫੋਨ ਕੀਤੇ ਤਾਂ ਜਿਹੜਾ ਇਹ ਮਾਮਲਾ ਐਸਐਸਪੀ ਦੇ ਧਿਆਨ 'ਚ ਲਿਆਂਦਾ। ਪਰ ਮੈਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਦਖਲ ਦੇ ਕੇ 5 ਮਿੰਟਾਂ ਦੇ ਵਿੱਚ ਹੀ ਉਹ ਬੰਦਿਆਂ ਨੂੰ ਉੱਥੋਂ ਛੁਡਾ ਦਿੱਤਾ। ਹੁਣ ਮਸਲਾ ਇਹ ਹੈ ਵੀ ਐਸਐਚਓ ਨੇ ਉਹ ਬੰਦੇ ਨੂੰ ਕਿਉਂ ਬਿਠਾਇਆ, ਉਹਦੀ ਕੀ ਮਜਬੂਰੀ ਸੀ, ਕੌਣ ਲੋਕ ਉਹਦੇ ਪਿੱਛੇ ਸੀ, ਉਹਦੇ ਤੇ ਕੀ ਪ੍ਰੈਸ਼ਰ ਸੀ। ਤੇ ਮੈਂ ਇਸ ਗੱਲ ਦੀ ਜਿਹੜੀ ਮੰਗ ਕਰਦਾ ਵੀ ਜਿਹੜੇ ਅਜਿਹੇ ਜਿਹੜੇ ਕਰਪਟ ਅਧਿਕਾਰੀ ਆ, ਜੋ ਅਜਿਹੀਆਂ ਗਤੀਵਿਧੀਆਂ ਵਿੱਚ ਇਨਵੋਲਵ ਹੁੰਦੇ ਆ, ਜਿਵੇਂ ਸਰਕਾਰ ਕਹਿੰਦੀ ਆ ਵੀ ਨੋ ਟੋਲਰੈਂਸ ਅਗੇਂਸਟ ਕਰਪਸ਼ਨ, ਜੇ ਕਰਪਸ਼ਨ ਦੇ ਖਿਲਾਫ ਉਹਨਾਂ ਦੀ ਕੋਈ ਨੋ ਟੋਲਰੈਂਸ ਆ ਤਾਂ ਉਹਨਾਂ ਨੂੰ ਮੈਂ ਇਹਦੇ ਜਾਂਚ ਦਾ ਵਿਸ਼ਾ ਐਸਐਚਓ ਦੇ ਖਿਲਾਫ ਜਿਹੜੀ ਹੈਗੀ ਆ ਉਹ ਜਿਹੜੀ ਕਾਰਵਾਈ ਕਰਨੀ ਬਣਦੀ ਹੈ। ਤੇ ਮੈਂ ਐਸਐਸਪੀ ਸਾਹਿਬ ਨੂੰ ਮੈਂ ਮਿਲ ਕੇ ਵੀ ਕਹੂੰਗਾ, ਚਲੋ ਅੱਜ ਹੋਲੀ ਸੀਗੀ, ਤੇ ਜਿਹੜੇ ਇਹੋ ਜਿਹੇ ਅਧਿਕਾਰੀ ਆ ਇਹਨਾਂ ਦੀ ਲਗਾਮ ਕੱਸੀ ਜਾਵੇ ਤਾਂ ਕਿ ਜਿਹੜੇ ਇਹਦਾ ਹੋਰ ਵੀ ਮੈਨੂੰ ਪਤਾ ਲੱਗਿਆ ਵੀ ਆਮ ਲੋਕਾਂ ਨਾਲ ਜਿਹੜੀ ਇਹਦੀ ਸ਼ਬਦਾਵਲੀ ਹੈ, ਜਿਹੜਾ ਇਹਦਾ ਵਰਤਾਓ ਹੈ, ਉਹ ਬਹੁਤ ਮਾੜਾ। ਤੇ ਲੋਕਾਂ ਨੂੰ ਡਰਾ ਕੇ, ਭਲੇ ਮਾਨਸ ਲੋਕਾਂ ਨੂੰ ਡਰਾ ਕੇ ਮਤਲਬ ਉਹਨਾਂ ਤੋਂ ਜਿਹੜੇ ਪੈਸੇ ਦੀ ਉਗਰਾਹੀ ਕਰਦਾ ਐਸਐਚਓ ਜਿਹੜਾ ਧਨੌਲਾ, ਜੋ ਮੈਨੂੰ ਪਤਾ ਲੱਗਿਆ ਆਮ ਲੋਕਾਂ ਤੋਂ।
ਐਮਐਲਏ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਟ੍ਰੀਟਮੈਂਟ ਪਲਾਂਟ 'ਚ ਕੋਈ ਘਪਲੇਬਾਜ਼ੀ ਸਾਹਮਣੇ ਆਈ ਹੈ। ਨਗਰ ਕੌਂਸਲ ਦੇ ਵਿੱਚ ਮੈਨੂੰ ਲੱਗਦਾ ਤੁਹਾਡੇ 4 ਐਮਸੀ ਨੇ ਜਿਹੜੇ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਨੇ, ਕੋਈ ਉਹਨਾਂ ਵੱਲੋਂ ਵਿਰੋਧ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਹੈਗੀ ਵੀ ਜੇ ਉਹਨਾਂ ਨੂੰ ਲੱਗਦਾ ਸੀ ਕਿ ਘਪਲਾ ਹੋ ਰਿਹਾ, ਕੋਈ ਉਹਨਾਂ ਨੇ ਵਿਰੋਧ ਨਹੀਂ ਕੀਤਾ ਹੈਗਾ, ਮਤਿਆਂ ਤੇ ਸਾਈਨ ਕੀਤੇ ਗਏ ਨੇ। ਵੀ ਕੀ ਲੱਗਦਾ ਕੋਈ ਡਰਾ ਦੇ ਵਿੱਚ ਨੇ
ਮਤਿਆਂ ਦੇ ਸਾਈਨ ਤਾਂ ਦੇਖੋ 90 ਲੱਖ ਦੀ ਜ਼ਮੀਨ ਦਾ ਹੋਇਆ ਹੈਗਾ ਨਾ। ਜਦੋਂ ਕੋਈ ਜ਼ਮੀਨ ਐਕਵਾਇਰ ਕਰਦੇ ਆ ਜਿਹੜਾ ਕਿਸਾਨ ਆ, ਉਹਦੇ ਚ ਕਈ ਚੀਜ਼ਾਂ ਆ ਜਾਂਦੀਆਂ, ਉਹਦਾ ਉਜਾੜਾ ਭੱਤਾ, ਉਹਦਾ ਮੁੜ ਵਸੇਵਾ ਭੱਤਾ, ਠੀਕ ਆ। ਜਿਵੇਂ ਆਮ ਹੀ ਅੱਜ ਮਾਰਕੀਟ ਰੇਟ ਆ ਜਿਹੜਾ ਜ਼ਮੀਨ ਦਾ 40-50 ਲੱਖ ਰੁਪਈਆ ਹੋ ਗਿਆ, ਤਾਂ ਜੇ ਉਹਨੂੰ ਲੱਗਦਾ ਵੀ ਜ਼ਮੀਨ ਦੇ ਵਿੱਚ ਕੋਈ ਜ਼ਿਆਦਾ ਮਤਲਬ ਮੁੱਲ ਹੈ ਕਿ ਤਾਂ ਹੋ ਸਕਦਾ ਸਾਡੇ ਐਮਸੀ ਬੋਲਦੇ ਤੇ, ਪਰ ਫਿਰ ਵੀ ਮੈਂ ਚਾਹਣਾ ਵੀ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਨੂੰ ਨੈਗੋਸ਼ੀਏਟ, ਚਾਹੇ ਪਲੇਅਰ ਇੱਕੋ ਹੀ ਆਇਆ ਸੀ, ਇਸ ਚੀਜ਼ ਨੂੰ ਨੈਗੋਸ਼ੀਏਟ ਕਰ ਲੈਣਾ ਚਾਹੀਦਾ ਸੀ ਉਹਨਾਂ ਨੂੰ। ਤੇ ਕਈ ਵਾਰ ਜਿਹੜੇ ਆਮ ਸਾਡੇ ਐਮਸੀ ਉਹਨਾਂ ਦੀ ਗੱਲਾਂ ਧਿਆਨ 'ਚ ਵੀ ਨਹੀਂ ਹੁੰਦੀਆਂ, ਪਰ ਵਿਸ਼ਾ ਇਹ ਆ ਵੀ ਤੁਸੀਂ ਉਹ ਤੋਂ ਕਿਸ ਗੱਲ ਦੇ ਪੈਸੇ ਵਾਪਸ, ਜਿਹੜਾ ਰੇਟ ਤਾਂ ਜੋ ਮੈਂ ਸਮਝਦਾ ਉਹ ਜਿਹੜਾ ਕਿਸਾਨ ਨੂੰ ਜਾਇਜ਼ ਰੇਟ ਮਿਲਿਆ। ਜੇ ਅੱਜ ਮਾਰਕੀਟ ਰੇਟ 50 ਲੱਖ ਦਾ ਹੈਗਾ ਤਾਂ ਬਹੁਤ ਜਿਹੜਾ ਨੇੜੇ ਜ਼ਮੀਨ ਆ, ਜਿਵੇਂ ਆਪਾਂ ਨਿਆਂ ਦੀ ਜ਼ਮੀਨ ਆ, ਉਹਦਾ ਰੇਟ ਹੋਰ ਵੀ ਜ਼ਿਆਦਾ। ਕੋਈ ਉਹਨਾਂ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਉਹ ਰੇਟ ਬਹੁਤ ਜ਼ਿਆਦਾ ਮਿਲ ਗਿਆ ਉਹਨਾਂ ਨੂੰ, ਪਰ ਉਹਨਾਂ ਦੇ ਉਸ ਰੇਟ ਦੇ ਵਿੱਚੋਂ ਜੇ ਅਸੀਂ ਕੋਈ ਕਿਸੇ ਜਿਹੜੀ ਡਿਮਾਂਡ ਕਰਾਂਗੇ ਤਾਂ ਉਹ ਉਹਦੀ ਮੈਂ ਸਾਫ਼ ਸਾਫ਼ ਗੱਲ ਦੇ ਵਿੱਚ ਨਿੰਦਿਆ ਕਰਦਾ। ਤੇ ਜਿਹੜੇ ਕੱਟੜ ਇਮਾਨਦਾਰੀ ਵਾਲੀ ਗੱਲ ਆਪਾਂ ਕਰਦੇ ਸੀਗੇ ਤੇ ਜਾਂ ਜਿਵੇਂ ਹੁਣ ਵੀ ਗੱਲਾਂ ਚੱਲਦੀਆਂ ਵੀ ਕਰਪਸ਼ਨ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ, ਤਾਂ ਸਭ ਤੋਂ ਪਹਿਲਾਂ ਜੋ ਲੋਕ ਦਬਾਅ ਪਾ ਕੇ, ਜੋ ਡਰਾ ਕੇ ਉਹਨਾਂ ਨੂੰ ਪੈਸੇ ਦਵਾਉਣਾ ਚਾਹੁੰਦੇ ਸੀ, ਉਹਨਾਂ ਖਿਲਾਫ ਜਿਹੜੀ ਹੈ ਜਾਂਚ ਕਰਨੀ ਬਣਦੀ ਹੈ।
ਲੱਗਦਾ ਵੀ ਸੈਸ਼ਨ ਚ ਉਠਾਉਂਗੇ ਮੁੱਦਾ ਜੀ ਇਹ?
ਦੇਖੋ, ਬਿਲਕੁਲ ਜੀ, ਸੈਸ਼ਨ ਦੇ ਵਿੱਚ ਜੇ ਮੈਨੂੰ ਉੱਥੇ ਬੋਲਣ ਦਾ ਮੌਕਾ ਮਿਲਿਆ ਇਸ ਮੁੱਦੇ ਤੇ, ਕਿਉਂਕਿ ਦੋ ਚੀਜ਼ਾਂ ਹੁੰਦੀਆਂ, ਇੱਕ ਪ੍ਰਸ਼ਨ ਆਵਰ ਹੁੰਦਾ, ਇੱਕ ਜ਼ੀਰੋ ਕਾਲ ਹੁੰਦਾ ਨਾ। ਤੋ ਜੇ ਮੈਨੂੰ ਸਮਾਂ ਮਿਲਿਆ ਤਾਂ ਮੈਂ ਜਿਹੜੇ ਇਕੱਲਾ ਇਹ ਨਹੀਂ, ਹੋਰ ਬੜੇ ਮੁੱਦੇ ਨੇ ਜਿਹੜੇ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਮੈਂ ਐਮਐਲਏ ਤੋਂ ਫੀਡਬੈਕ ਲਵਾਂਗਾ, ਤਾਂ ਮੈਂ ਉਹਨਾਂ ਨੂੰ ਕਹੂੰਗਾ, ਉੱਥੇ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ, ਜੇ ਤੁਸੀਂ ਐਮਐਲਏ ਤੋਂ ਫੀਡਬੈਕ ਲੈਣੀ ਤਾਂ ਮੈਂ ਬਰਨਾਲੇ ਦਾ ਐਮਐਲਏ ਹਾਂ, ਤਾਂ ਮੈਨੂੰ ਜਦੋਂ ਮਰਜ਼ੀ ਸਮਾਂ ਦੇ ਕੇ ਬੁਲਾ ਲੈਣ। ਮੈਨੂੰ ਬਰਨਾਲੇ ਦੇ ਹਲਕੇ ਦੇ ਇਕੱਲੇ ਧਨੌਲੇ ਦੇ ਨਹੀਂ, ਮੈਂ ਹੰਡਿਆਏ ਦੀ, ਮੈਂ ਬਰਨਾਲੇ ਦੀ ਮਿਊਨਿਸਪੈਲਿਟੀ ਦੀ ਪਿਕਚਰ ਕਲੀਅਰ ਕਰ ਦੂੰਗਾ। ਜਦੋਂ ਉਹਦੇ ਤੇ ਕੋਈ ਪ੍ਰੋਪਰ ਕਾਰਵਾਈ ਹੋਈ ਤਾਂ ਉਦੋਂ ਅਗਲੀ ਫਿਰ ਮੈਂ ਉਹਨਾਂ ਨੂੰ ਜੋ ਜੋ ਇੱਥੇ ਹੋ ਰਿਹਾ ਉਹਨਾਂ ਨੂੰ ਸ਼ੀਸ਼ਾ ਦਿਖਾ ਦੂੰਗਾ ਇੱਥੋਂ ਦਾ। ਬਾਕੀ ਕਰਨਾ ਉਹਨਾਂ ਨੇ, ਮੇਰੀ ਗੱਲ ਸੁਣ ਲੈਣ, ਜੇ ਉਹਨਾਂ ਨੂੰ ਲੱਗਿਆ ਵੀ ਮੇਰੀ ਗੱਲ ਸਹੀ ਹੈ ਉਹ ਉਹਦੀ ਜਾਂਚ ਕਰਾ ਲੈਣ, ਤਾਂ ਫਿਰ ਜਿਹੜੇ ਉਹ ਲੋਕ ਨੇ ਜੋ ਇੱਥੇ ਜਿਹੜੇ ਲੋਕਾਂ ਦੇ ਟੈਕਸ ਦਾ ਪੈਸਾ ਖਾ ਰਹੇ ਨੇ ਜਾਂ ਵੱਡੇ ਵੱਡੇ ਘਪਲੇ ਹੋ ਰਹੇ ਨੇ, ਤਾਂ ਉਹਨਾਂ ਖਿਲਾਫ ਜਿਹੜੀ ਉਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ
ਜਿੰਨੇ ਅਮਾਉਂਟ
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਕੱਲ੍ਹ ਵਾਲੇ ਮਾਮਲੇ 'ਚ, ਕਿਹਦੀ ਜ਼ਿੰਮੇਵਾਰੀ ਬਣਦੀ?
ਕਰ। ਦੇਖੋ, ਸਭ ਤੋਂ ਪਹਿਲਾਂ ਜ਼ਿੰਮੇਵਾਰ ਮੈਂ ਐਸਐਚਓ ਨੂੰ ਸਮਝਦਾ। ਕੋਈ ਮੰਗਣ ਨੂੰ ਤਾਂ ਕੋਈ ਵੀ ਮੰਗ ਸਕਦਾ ਪੈਸੇ, ਮੇਰੇ ਕੋਲ ਕਿਸੇ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਕਿਹਨੇ ਮੰਗੇ, ਪਰ ਉਹਨੇ ਉਹ ਦੱਸੂਗਾ ਐਸਐਚਓ, ਜਦੋਂ ਉਹਦੇ ਖਿਲਾਫ ਜਾਂਚ ਮਿਲੀ ਤਾਂ ਉਹਨੇ ਕਿਹਦੇ ਕਹਿਣ ਤੇ ਬੰਦੇ ਫੜੇ, ਉਹ ਪੈਸੇ ਕਿਹਨੂੰ ਦਬਾਉਣ ਦੀ ਗੱਲ ਕਰਦਾ ਸੀ, ਇਹ ਐਸਐਚਓ ਦੱਸੇ।
ਉਹ ਕਹਿੰਦੇ ਕੋਈ ਪੁਰਾਣਾ ਪੰਡੋਰੀ ਵਾਲੇ ਸੀਗਾ ਵਿਅਕਤੀ, ਉਹਦਾ ਕੋਈ ਰੌਲਾ ਸੀ, ਪੀੜਤ ਪਰਿਵਾਰ ਨਾਲ ਕੋਈ ਰੌਲਾ ਨਹੀਂ ਹੈਗਾ ਜਿਹਨੂੰ ਤੁਸੀਂ ਬਰਾਮਦ।
ਦੇਖੋ, ਪੰਡੋਰੀ ਵਾਲੇ ਮਾਮਲੇ ਦਾ ਮੈਨੂੰ ਕੋਈ ਜਾਣਕਾਰੀ ਨਹੀਂ, ਪੰਡੋਰੀ ਕੌਣ ਹੈ ਕੌਣ ਨਹੀਂ, ਕਿਹਦੀ ਗੱਲਬਾਤ ਸੀਗੀ।
ਉਹ ਕਹਿੰਦੇ ਦਰਖਾਸਤ ਆਈ ਸੀ।
ਤਾਂ ਮੈਂ ਜਿੱਦੇ ਮੀਟਿੰਗ ਹੋਈ ਹੈ ਇਹ, ਉਦੋਂ ਮੈਂ ਦਿੱਲੀ ਸੀਗਾ, ਮੈਂ ਇਸ ਮੀਟਿੰਗ ਦੇ ਵਿੱਚ ਖੁਦ ਆਉਣਾ ਚਾਹੁੰਦਾ ਸੀਗਾ। ਤੇ ਮੈਂ ਜਿਹੜਾ ਇਹਨਾਂ ਨੇ ਜਦੋਂ ਮੈਨੂੰ ਉਹਦਾ ਏਜੰਡਾ ਭੇਜਿਆ ਮੀਟਿੰਗ ਦਾ, ਤੇ ਮੈਂ ਉਹਨਾਂ ਨੂੰ ਮੈਸੇਜ ਵੀ ਭੇਜਿਆ ਵੀ ਜੇ ਤੁਸੀਂ ਇਹ ਪੋਸੀਬਲ ਤਾਂ ਮੈਂ ਦਿੱਲੀ ਆ, ਇਹਨੂੰ ਮੀਟਿੰਗ ਨੂੰ ਅੱਗੇ ਕਰ ਦਿਓ, ਆਪਾਂ ਇਹਨੂੰ ਮਾਮਲੇ ਨੂੰ ਵਿਚਾਰ ਲਾਂਗੇ। ਤਾਂ ਹੋ ਸਕਦਾ ਇਹਨਾਂ ਨੇ ਉਹਨਾਂ ਨੂੰ ਅੱਜ ਹੋ ਸਕਦਾ ਐਮਐਲਏ ਦੀ ਕੋਈ ਵਿੱਚ ਦਖਲਅੰਦਾਜ਼ੀ ਕਰੇ, ਇਹਨਾਂ ਨੇ ਉਹ ਮੀਟਿੰਗ ਵੀ ਪੋਸਟਪੋਨ ਨਹੀਂ ਕੀਤੀ।
ਪੀੜਤ ਪਰਿਵਾਰ ਹੁਣ ਤੁਹਾਡੇ ਸੰਪਰਕ 'ਚ ਹੈ? ਮੈਨੂੰ ਪਤਾ ਲੱਗਿਆ ਕਿ ਉਹ ਕਹਿੰਦੇ ਸਾਡਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਨਗਰ ਕੌਂਸਲ ਨਾਲ।
ਚਲੋ, ਕਈ ਵਾਰ ਜਿਹੜਾ ਆਮ ਸਧਾਰਨ ਵਿਅਕਤੀ ਹੁੰਦਾ, ਉਹ ਕਿਸੇ ਝੰਜਟ 'ਚ ਜਾਂ ਦਬਾਅ 'ਚ ਆ ਕੇ ਉਹ ਕਿਸੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ। ਮੈਂ ਵੀ ਉਹਨਾਂ ਨੂੰ ਕਿਸੇ ਚੱਕਰ 'ਚ ਨਹੀਂ ਪਾਉਣਾ ਚਾਹੁੰਦਾ।
ਐਮਐਲਏ ਸਾਹਿਬ, ਪਹਿਲੇ ਵੀ ਇੱਥੇ ਸੀਵਰੇਜ ਸਿਸਟਮ ਦਾ ਜਿਹੜਾ ਜਾਂਚ ਚੱਲ ਰਹੀ ਹੈ ਵਿਜੀਲੈਂਸ ਦੀ, ਉਹਦਾ ਵੀ ਬਹੁਤ ਵੱਡਾ ਘਪਲਾ ਤੇ ਹੋਰ ਬਹੁਤ ਘਪਲੇ ਨੇ ਜਿਹੜੇ ਨਗਰ ਕੌਂਸਲ ਦੇ ਵਿੱਚ ਚੱਲ ਰਹੇ ਨੇ। ਔਰ ਤੁਸੀਂ ਇਹਦੀ ਕੋਈ ਜਾਂਚ ਆਪਣੇ ਤੌਰ ਤੇ ਕਰਾਓਗੇ?
ਮੈਂ ਮਿਊਨਿਸਪੈਲਿਟੀ ਤੋਂ ਸਾਰਾ ਰਿਕਾਰਡ ਮੰਗਿਆ ਪਿਛਲੇ 4 ਸਾਲ ਦਾ, ਵੀ ਮੈਨੂੰ ਜੋ ਇੱਥੇ ਤੁਸੀਂ ਪ੍ਰੋਜੈਕਟ ਤੁਹਾਡੇ ਅਧੂਰੇ ਆ, ਜੋ ਪੂਰੇ ਹੋਏ ਆ, ਜੋ ਕੰਮ ਕੀਤੇ ਆ, ਜੋ ਤੁਹਾਨੂੰ ਗ੍ਰਾਂਟਸ ਆਈਆਂ ਨੇ, ਚਾਹੇ ਉਹ ਟੈਕਸ ਦੇ ਰੂਪ ਚ ਆਏ ਆ ਪੈਸੇ, ਚਾਹੇ ਗ੍ਰਾਂਟਸ ਦੇ ਰੂਪ ਦੇ ਵਿੱਚ ਆਏ, ਉਹਦੀ ਮੈਨੂੰ ਡਿਟੇਲ ਦਿੱਤੀ ਜਾਵੇ।